ਤਾੜੀ ਇੱਕ ਬਿੱਟੂ ਭਾਈ ਦੇ ਨਾਂ ਤੇ। ਵੇਖੋ, ਅਸੀਂ ਸੱਚੀ ਕਲਾਕਾਰ ਬਣ ਕੇ ਨਹੀਂ ਆਉਂਦੇ ਇਹਨਾਂ ਦੇ ਸੱਦੇ ਤੇ, ਕਲਾਕਾਰ ਅਸੀਂ ਹੈ ਵੀ ਨਹੀਂ ਵੈਸੇ। ਮੈਂ ਤੇ ਨਹੀਂ ਹੈਗਾ, ਮੈਨੂੰ ਗਾਉਣਾ ਵੀ ਨਹੀਂ ਆਉਣਾ ਸਾਰੀ ਉਮਰ, ਮੈਨੂੰ ਲੱਗਦਾ ਪੰਗੇ ਜੇ ਲੈਣ ਵਾਲਾ ਹੀ ਆ। ਤਾਂ ਪੇਸ਼ ਕਰਨ ਲੱਗੇ। ਪਹਿਲੇ ਸਮਿਆਂ ਦੇ ਵਿੱਚ ਜਦੋਂ ਕਿਤੇ ਬੀਬੀਆਂ, ਪੁਰਾਣੀਆਂ ਬਜ਼ੁਰਗ ਔਰਤਾਂ ਕੁੜੀਆਂ ਚਿੜੀਆਂ ਨੂੰ ਸਮਝਾਉਂਦੀਆਂ, ਪੁੱਤ ਇੰਨਾ ਉੱਚੀ ਨਹੀਂ ਬੋਲੀਦਾ, ਕੱਪੜੇ ਸੋਹਣੇ ਪਾਈਦੇ ਨੇ, ਨੰਗੇ ਸਿਰ ਨਹੀਂ ਰਹੀਦਾ, ਚੁੰਨੀ ਸਿਰ ਤੇ ਲੈ ਕੇ ਰੱਖੀ ਦੀ ਹੈ, ਵਾਲ ਖੁੱਲੇ ਨਹੀਂ ਛੱਡੀ ਦੇ, ਖਿੜ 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 ਕਰਕੇ ਹੱਸੀਦਾ ਨਹੀਂ ਹੁੰਦਾ। ਪਰ ਅੱਜ ਦੀਆਂ ਕੁੜੀਆਂ ਨੂੰ ਜੇ ਕਿਤੇ ਸਮਝਾਉਣ ਬਹਿ ਜਾਓ ਤੇ ਇਹ ਅੱਗੋਂ ਸੌ ਸੌ ਸੁਣਾਉਂਦੀਆਂ ਸਾਨੂੰ। ਇਸੇ ਤਰ੍ਹਾਂ ਦੀ ਗੱਲਬਾਤ ਪੇਸ਼ ਕਰਨ ਲੱਗਿਆ ਕਿ ਇੱਕ ਸਾਲੀ, ਪੜ੍ਹੀ ਲਿਖੀ ਸਾਲੀ, ਕਿਉਂਕਿ ਇੰਟਰਨੈਟ ਦਾ ਯੁੱਗ ਹੈ, ਆਈਲੈਟ ਸ਼ਾਈਲੈਟ ਕਰ ਲਿਆ ਹੁੰਦਾ ਹੈ, ਆਪਣੀ ਭੈਣ ਨੂੰ ਮਿਲਣ ਜਾਂਦੀ ਹੈ। ਜਦੋਂ ਉਹਦਾ ਜੀਜਾ ਦੋਵਾਂ ਨੂੰ ਦੇਖਦਾ ਹੈ, ਪਛਾਣ ਨਹੀਂ ਆਉਂਦੀ ਸਕੀਆਂ ਭੈਣਾਂ ਹੋਣ ਕਰਕੇ, ਦੋਵਾਂ ਨੇ ਸੁਰਖੀ ਬਿੰਦੀ ਪਾਊਡਰ ਸੁਰਖੀ ਲਾਇਆ ਹੁੰਦਾ ਹੈ, ਬੇਪਛਾਣ ਹੋ ਜਾਂਦਾ ਜਦੋਂ ਵੀ ਇਹਨਾਂ ਚੋਂ ਮੇਰੇ ਵਾਲੀ ਕਿਹੜੀ ਹੈ। ਅੱਕ ਕੇ ਜੇ ਫਿਰ ਸਾਲੀ ਨੂੰ ਕਿਵੇਂ ਤਾਨੇ ਮਿਹਣੇ ਮਾਰਦਾ ਕਿ ਲਾਉਣ ਲੱਗ ਗਈ ਸ਼ਕੀਨੀ ਤੂੰ ਕੁਆਰੀਏ, ਮੁੰਡੇ ਸੋਚਦੇ ਦੁਪਹਿਰੇ ਡਾਕਾ ਮਾਰੀਏ, ਨੀ ਖੌਫ ਕੋਈ ਖਾ ਰੱਬ ਦਾ, ਪੈਰੀਂ ਝਾਂਜਰਾਂ ਗੁਲਾਲੀ ਨੈਣੀ ਸੁਰਮਾ ਕੁਆਰੀਆਂ ਨੂੰ ਨਹੀਂ ਫੱਬਦਾ। ਕਿਵੇਂ ਸਮਝਾਉਂਦਾ ਤੇ ਕਿਵੇਂ ਕੁੜੀ ਅੱਗੋਂ ਆਪਣਾ ਪੜ੍ਹਿਆ ਲਿਖਿਆ ਆਪਣਾ ਦਿਖਾਉਂਦੀ ਹੈ। ਤੁਹਾਡੀ ਨਜ਼ਰ ਖਿਦਮਤ ਪੇਸ਼ ਕਰਨ ਲੱਗਿਆ ਬੜਾ ਪਿਆਰਾ ਗੀਤ ਸੁਰਮਾ। ਲਾਉਣ ਲੱਗ ਗਈ ਸ਼ਕੀਨੀ ਤੂੰ ਕੁਆਰੀਏ, ਮੁੰਡੇ ਸੋਚਦੇ ਦੁਪਹਿਰੇ ਡਾਕਾ ਮਾਰੀਏ। ਲਾਉਣ ਲੱਗ ਗਈ ਸ਼ਕੀਨੀ ਤੂੰ ਕੁਆਰੀਏ, ਮੁੰਡੇ ਸੋਚਦੇ ਦੁਪਹਿਰੇ ਡਾਕਾ ਮਾਰੀਏ। ਲਾਉਣ ਲੱਗ ਗਈ ਸ਼ਕੀਨੀ ਤੂੰ ਕੁਆਰੀਏ, ਮੁੰਡੇ ਸੋਚਦੇ ਦੁਪਹਿਰੇ ਡਾਕਾ ਮਾਰੀਏ, ਨੀ ਖੌਫ ਕੋਈ ਖਾ ਰੱਬ ਦਾ, ਪੈਰੀ ਝਾਂਜਰਾਂ, ਪੈਰੀ ਝਾਂਜਰਾਂ ਗੁਲਾਲੀ ਨੈਣੀ ਸੁਰਮਾ ਕੁਆਰੀਆਂ ਨੂੰ ਨਹੀਂ ਫੱਬਦਾ। ਪੈਰੀ ਝਾਂਜਰਾਂ ਗੁਲਾਲੀ ਨੈਣੀ ਸੁਰਮਾ ਕੁਆਰੀਆਂ ਨੂੰ ਨਹੀਂ ਫੱਬਦਾ।
ਕੁੜੀ ਪੇਂਡੂਆਂ ਤੇ ਪੜ੍ਹੀ ਲਿਖੀ ਸ਼ਹਿਰ ਦੀ, ਮੈਨੂੰ ਚੜ੍ਹ ਗਈ ਜਵਾਨੀ ਉੱਤੋਂ ਕਹਿਰ ਦੀ। ਹਾਏ ਪੇਂਡੂਆਂ ਤੇ ਪੜ੍ਹੀ ਲਿਖੀ ਸ਼ਹਿਰ ਦੀ, ਮੈਨੂੰ ਚੜ੍ਹ ਗਈ ਜਵਾਨੀ ਉੱਤੋਂ ਕਹਿਰ ਦੀ।
ਕਹਿੰਦੀ ਕੁੜੀ ਪੇਂਡੂ ਆ ਤੇ ਪੜ੍ਹੀ ਲਿਖੀ ਸ਼ਹਿਰ ਦੀ, ਮੈਨੂੰ ਚੜ੍ਹ ਗਈ ਜਵਾਨੀ ਉੱਤੋਂ ਕਹਿਰ ਦੀ। ਸੁਣੀ ਜਾਇਓ ਕਹਿੰਦੀ ਕੀ ਕੁਛ।
ਕੁੜੀ ਪੇਂਡੂਆਂ ਤੇ ਪੜ੍ਹੀ ਲਿਖੀ ਸ਼ਹਿਰ ਦੀ, ਮੈਨੂੰ ਚੜ੍ਹ ਗਈ ਜਵਾਨੀ ਉੱਤੋਂ ਕਹਿਰ ਦੀ। ਹਾਏ ਪੇਂਡੂਆਂ ਤੇ ਪੜ੍ਹੀ ਲਿਖੀ ਸ਼ਹਿਰ ਦੀ, ਮੈਨੂੰ ਚੜ੍ਹ ਗਈ ਜਵਾਨੀ ਉੱਤੋਂ ਕਹਿਰ ਦੀ।
ਨੀ ਤੁਰਦੀ ਐ ਹਿੱਕ ਤਣ ਕੇ,
ਕਿਹੜਾ ਵੇਖ ਲੂ, ਕਿਹੜਾ ਵੇਖ ਲੂ, ਕਿਹੜਾ ਵੇਖ ਲੂ ਜੱਟੀ ਨੂੰ ਅੱਖ ਭਰ ਕੇ, ਵੇ ਰਹਿਣਾ ਮੈਂ ਤਾਂ ਬਣ ਠਣ ਕੇ। ਹਾਏ ਉਹ ਕਿਹੜਾ ਵੇਖ ਲੂ ਜੱਟੀ ਨੂੰ ਅੱਖ ਭਰ ਕੇ, ਵੇ ਰਹਿਣਾ ਮੈਂ ਤਾਂ ਬਣ ਠਣ ਕੇ।
ਲਾਉਣ ਲੱਗ ਗਈ ਸ਼ਕੀਨੀ ਤੂੰ ਕੁਆਰੀਏ, ਮੁੰਡੇ ਸੋਚਦੇ ਦੁਪਹਿਰੇ ਡਾਕਾ ਮਾਰੀਏ। ਲਾਉਣ ਲੱਗ ਗਈ ਸ਼ਕੀਨੀ ਤੂੰ ਕੁਆਰੀਏ, ਮੁੰਡੇ ਸੋਚਦੇ ਦੁਪਹਿਰੇ ਡਾਕਾ ਮਾਰੀਏ। ਨੀ ਖੌਫ ਕੋਈ ਖਾ ਰੱਬ ਦਾ। ਪੈਰੀ ਝਾਂਜਰਾਂ, ਪੈਰੀ ਝਾਂਜਰਾਂ ਗੁਲਾਲੀ ਨੈਣੀ ਸੁਰਮਾ ਕੁਆਰੀਆਂ ਨੂੰ ਨਹੀਂ ਫੱਬਦਾ। ਪੈਰੀ ਝਾਂਜਰਾਂ ਗੁਲਾਲੀ ਨੈਣੀ ਸੁਰਮਾ ਕੁਆਰੀਆਂ ਨੂੰ ਨਹੀਂ ਫੱਬਦਾ।
ਹੋ ਕੁੜੀ ਪੇਂਡੂਆਂ ਤੇ ਪੜ੍ਹੀ ਲਿਖੀ ਸ਼ਹਿਰ ਦੀ, ਮੈਨੂੰ ਚੜ੍ਹ ਗਈ ਜਵਾਨੀ ਉਤੋਂ ਕਹਿਰ ਦੀ। ਹਾਏ ਪੇਂਡੂਆਂ ਤੇ ਪੜ੍ਹੀ ਲਿਖੀ ਸ਼ਹਿਰ ਦੀ, ਮੈਨੂੰ ਚੜ੍ਹ ਗਈ ਜਵਾਨੀ ਉਤੋਂ ਕਹਿਰ ਦੀ।
ਨੀ ਤੁਰਦੀ ਐ ਹਿੱਕ ਤਣ ਕੇ,
ਕਿਹੜਾ ਵੇਖ ਲੂ, ਕਿਹੜਾ ਵੇਖ ਲੂ, ਕਿਹੜਾ ਵੇਖ ਲੂ ਜੱਟੀ ਨੂੰ ਅੱਖ ਭਰ ਕੇ, ਵੇ ਰਹਿਣਾ ਮੈਂ ਤਾਂ ਬਣ ਠਣ ਕੇ। ਹਾਏ ਹੋ ਕਿਹੜਾ ਵੇਖ ਲੂ ਜੱਟੀ ਨੂੰ ਅੱਖ ਭਰ ਕੇ, ਵੇ ਰਹਿਣਾ ਮੈਂ ਤਾਂ ਬਣ ਠਣ ਕੇ।
ਬੁੱਲ ਚੱਬ ਕੇ ਤੇ ਨੱਕ ਨੂੰ ਮਰੋੜ ਕੇ, ਨੀ ਉੱਤੋਂ ਨੀਵੀਂ ਪਾ ਕੇ ਸੰਗਦੀ। ਬੁੱਲ ਚੱਬ ਕੇ ਤੇ ਨੱਕ ਨੂੰ ਮਰੋੜ ਕੇ, ਨੀ ਉੱਤੋਂ ਨੀਵੀਂ ਪਾ ਕੇ ਸੰਗਦੀ। ਜਾਨ ਮੁੰਡਿਆਂ ਦੀ ਪਾ ਜਾਂਦੀ ਸੁੱਕਣੇ ਨੀ ਜਿੱਧਰੋਂ ਦੀ ਤੂੰ ਲੰਘਦੀ। ਜਾਨ ਮੁੰਡਿਆਂ ਦੀ ਪਾ ਜਾਂਦੀ ਸੁੱਕਣੇ ਨੀ ਜਿੱਧਰੋਂ ਦੀ ਤੂੰ ਲੰਘਦੀ। ਖੜੇ ਰਾਹਾਂ ਵਿੱਚ ਜਾਂਦੇ ਨੇ ਉਹ ਸੁੱਕ ਨੀ, ਨਾ ਹੀ ਪਾਣੀ ਦੀ ਪਿਆਸ ਨਾ ਹੀ ਭੁੱਖ ਨੀ। ਖੜੇ ਰਾਹਾਂ ਵਿੱਚ ਜਾਂਦੇ ਨੇ ਉਹ ਸੁੱਕ ਨੀ, ਨਾ ਹੀ ਪਾਣੀ ਦੀ ਪਿਆਸ ਨਾ ਹੀ ਭੁੱਖ ਨੀ। ਨੀ ਗਰਮੀ ਨਾ ਪਾਲਾ ਲੱਗਦਾ। ਝਾਂਜਰਾਂ, ਪੈਰੀ ਝਾਂਜਰਾਂ ਗੁਲਾਲੀ ਨੈਣੀ ਸੁਰਮਾ ਕੁਆਰੀਆਂ ਨੂੰ ਨਹੀਂ ਫੱਬਦਾ। ਪੈਰੀ ਝਾਂਜਰਾਂ ਗੁਲਾਲੀ ਨੈਣੀ ਸੁਰਮਾ ਕੁਆਰੀਆਂ ਨੂੰ ਨਹੀਂ ਫੱਬਦਾ।
ਹੋ ਪਿੱਛੇ ਰਹਿ ਗਏ ਹੁਣ ਸੂਟ ਫੁਲਕਾਰੀਆਂ ਤੇ ਚੱਲ ਪਏ ਨੇ ਜੀਨ ਟਾਪ ਵੇ। ਮੰਜੇ ਜੋੜ ਕੇ ਸਪੀਕਰ ਨੀ ਲੱਗਦੇ ਤੇ ਚੱਲਦੇ ਨੇ ਹਿੱਪ ਹਾਪ ਵੇ। ਹੋ ਪਿੱਛੇ ਰਹਿ ਗਏ ਹੁਣ ਸੂਟ ਫੁਲਕਾਰੀਆਂ ਤੇ ਚੱਲ ਪਏ ਨੇ ਜੀਨ ਟਾਪ ਵੇ। ਮੰਜੇ ਜੋੜ ਕੇ ਸਪੀਕਰ ਨੀ ਲੱਗਦੇ ਤੇ ਚੱਲਦੇ ਨੇ ਹਿੱਪ ਹਾਪ ਵੇ, ਤੇ ਚੱਲਦੇ ਨੇ ਹਿੱਪ ਹਾਪ ਵੇ। ਸਾਡੀ ਜ਼ਿੰਦਗੀ 'ਚ ਯੋਗਦਾਨ ਨੈਟ ਦਾ, ਉੱਤੋਂ ਚੱਲਦਾ ਜ਼ਮਾਨਾ ਆਈਲੈਟ ਦਾ। ਸਾਡੀ ਜ਼ਿੰਦਗੀ 'ਚ ਯੋਗਦਾਨ ਨੈਟ ਦਾ, ਉੱਤੋਂ ਚੱਲਦਾ ਜ਼ਮਾਨਾ ਆਈਲੈਟ ਦਾ।
ਨੀ ਲੈਣਾ ਕੀ ਤੂੰ ਮੇਮ ਬਣ ਕੇ,
ਕਿਹੜਾ ਵੇਖ ਲੂ, ਕਿਹੜਾ ਵੇਖ ਲੂ, ਕਿਹੜਾ ਵੇਖ ਲੂ ਕੁੜੀ ਨੂੰ ਅੱਖ ਭਰ ਕੇ, ਵੇ ਰਹਿਣਾ ਮੈਂ ਤਾਂ ਬਣ ਠਣ ਕੇ। ਹਾਏ ਹੋ ਕਿਹੜਾ ਵੇਖ ਲੂ ਜੱਟੀ ਨੂੰ ਅੱਖ ਭਰ ਕੇ, ਵੇ ਰਹਿਣਾ ਮੈਂ ਤਾਂ ਬਣ ਠਣ ਕੇ।
ਵਾਲ ਸਿੱਧੇ ਜੇ ਕਰਾ ਕੇ ਖੁੱਲੇ ਛੱਡ ਕੇ ਤੇ ਰੂਪ ਨੂੰ ਮਿਲਾ ਕੇ ਸਾਨ ਤੇ। ਵਾਲ ਸਿੱਧੇ ਜੇ ਕਰਾ ਕੇ ਖੁੱਲੇ ਛੱਡ ਕੇ ਤੇ ਰੂਪ ਨੂੰ ਮਿਲਾ ਕੇ ਸਾਨ ਤੇ। ਚੁੰਨੀ ਖੰਭ ਲਾ ਕੇ ਬਿੱਲੋ ਤੇਰੀ ਉੱਡ ਗਈ ਨੀ ਦੱਸ ਕਿਹੜੇ ਅਸਮਾਨ ਤੇ। ਚੁੰਨੀ ਖੰਭ ਲਾ ਕੇ ਬਿੱਲੋ ਤੇਰੀ ਉੱਡ ਗਈ ਨੀ ਦੱਸ ਕਿਹੜੇ ਅਸਮਾਨ ਤੇ। ਰੂਪ ਜਾਂਦਾ ਏ ਬਨੌਟੀ ਜਿਹਾ ਠੱਗ ਨੀ, ਪੁੱਤ ਮਾਵਾਂ ਦੇ ਨਸ਼ੇ ਤੇ ਜਾਂਦੇ ਲੱਗ ਨੀ। ਰੂਪ ਜਾਂਦਾ ਏ ਬਨੌਟੀ ਜਿਹਾ ਠੱਗ ਨੀ, ਪੁੱਤ ਮਾਵਾਂ ਦੇ ਨਸ਼ੇ ਤੇ ਜਾਂਦੇ ਲੱਗ ਨੀ। ਨੀ ਖੰਨੇ ਵਾਲਾ ਭੇਤੀ ਸਭ ਦਾ।
ਝਾਂਜਰਾਂ ਪੈਰੀ ਝਾਂਜਰਾਂ ਗੁਲਾਲੀ ਨੈਣੀ ਸੁਰਮਾ ਕੁਆਰੀਆਂ ਨੂੰ ਨਹੀਂ ਫੱਬਦਾ। ਹਾਏ ਪੈਰੀ ਝਾਂਜਰਾਂ ਗੁਲਾਲੀ ਨੈਣੀ ਸੁਰਮਾ ਕੁਆਰੀਆਂ ਨੂੰ ਨਹੀਂ ਫੱਬਦਾ।
ਹੋ ਸੋਚਾਂ ਰੱਖਦੇ ਨੇ ਬਿੱਟੂ ਜਿਹੜੇ ਗੰਦੀਆਂ ਵੇ, ਰੱਬ ਵੀ ਨਾ ਕਰੂ ਮਾਫ ਵੇ। ਅੱਖਾਂ ਮੇਲੀਆਂ ਨੇ ਜਿਹੜੇ ਸਦਾ ਰੱਖਦੇ ਨਾ ਨੀਤਾਂ ਉਹਨਾਂ ਦੀਆਂ ਸਾਫ਼ ਵੇ। ਹੋ ਸੋਚਾਂ ਰੱਖਦੇ ਨੇ ਬਿੱਟੂ ਜਿਹੜੇ ਗੰਦੀਆਂ ਵੇ, ਰੱਬ ਵੀ ਨਾ ਕਰੂ ਮਾਫ ਵੇ। ਅੱਖਾਂ ਮੇਲੀਆਂ ਨੇ ਜਿਹੜੇ ਸਦਾ ਰੱਖਦੇ ਨਾ ਨੀਤਾਂ ਉਹਨਾਂ ਦੀਆਂ ਸਾਫ਼ ਵੇ, ਨਾ ਨੀਤਾਂ ਉਹਨਾਂ ਦੀਆਂ ਸਾਫ਼ ਵੇ। ਗੁੱਸਾ ਜੱਟੀ ਦਾ ਨਹੀਂ ਵੇ ਉਹ ਜਾਣਦੇ, ਜਿਹੜੇ ਫਿਰਦੇ ਰਾਹਾਂ ਚ ਖਾਕ ਛਾਣਦੇ। ਗੁੱਸਾ ਰਾਮਪੁਰ ਵਾਲੇ ਦਾ ਨਹੀਂ ਜਾਣਦੇ, ਜਿਹੜੇ ਫਿਰਦੇ ਰਾਹਾਂ ਚ ਖਾਕ ਛਾਣਦੇ।
ਨੀ ਰੱਖ ਤੇ ਪਰ ਰੋ ਕੇ ਮਣਕੇ।
ਕਿਹੜਾ ਵੇਖ ਲੂ, ਕਿਹੜਾ ਵੇਖ ਲੂ, ਕਿਹੜਾ ਵੇਖ ਲੂ ਕੁੜੀ ਨੂੰ ਅੱਖ ਭਰ ਕੇ ਵੇ, ਰਹਿਣਾ ਮੈਂ ਤਾਂ ਬਣ ਠਣ ਕੇ। ਹਾਏ
ਪੈਰੀ ਝਾਂਜਰਾਂ ਗੁਲਾਲੀ ਨੈਣੀ ਸੁਰਮਾ ਕੁਆਰੀਆਂ ਨੂੰ ਨਹੀਂ ਫੱਬਦਾ।
ਉਹ ਕਿਹੜਾ ਵੇਖ ਲੂ ਜੱਟੀ ਨੂੰ ਅੱਖ ਭਰ ਕੇ ਵੇ, ਰਹਿਣਾ ਮੈਂ ਤਾਂ ਬਣ ਠਣ ਕੇ।
ਪੈਰੀ ਝਾਂਜਰਾਂ ਗੁਲਾਲੀ ਨੈਣੀ ਸੁਰਮਾ ਕੁਆਰੀਆਂ ਨੂੰ ਨਹੀਂ ਫੱਬਦਾ।
ਉਹ ਕਿਹੜਾ ਵੇਖ ਲੂ ਜੱਟੀ ਨੂੰ ਅੱਖ ਭਰ ਕੇ ਵੇ, ਰਹਿਣਾ ਮੈਂ ਤਾਂ ਬਣ ਠਣ ਕੇ।
ਪੈਰੀ ਝਾਂਜਰਾਂ ਗੁਲਾਲੀ ਨੈਣੀ ਸੁਰਮਾ ਕੁਆਰੀਆਂ ਨੂੰ ਨਹੀਂ ਫੱਬਦਾ। ਪੈਰੀ ਝਾਂਜਰਾਂ ਗੁਲਾਲੀ ਨੈਣੀ ਸੁਰਮਾ ਕੁਆਰੀਆਂ ਨੂੰ ਨਹੀਂ ਫੱਬਦਾ।